ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੇ ਤਿੰਨ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਮਾਰਵਾੜੀ ਵਛੇਰੀ ਆ ਮਿੱਤਰੋ, ਦੂਜੀ ਹੈਗੀ ਆਹ ਬਾਹਠ ਇੰਚ ਹਾਈਟ ਦੀ ਚੰਗੀਆਂ ਬਣਤਰਾਂ ਵਾਲੀ ਨੁਕਰੀ ਘੋੜੀ, ਬਹੁਤ ਜ਼ਿਆਦਾ ਚੰਗੀ ਘੋੜੀ ਆ, ਸੁਨੱਖੀ ਘੋੜੀ ਆ। ਤੇ ਤੀਜੀ ਆ ਮਾਰਵਾੜੀ ਘੋੜੀ ਆ, ਇਕਾਹਠ ਪਲੱਸ ਹਾਈਟ ਦੀ, ਉਮਰ ਇਹਦੀ ਸਾਢੇ ਛੇ ਸਾਲ ਆ। ਬਾਲ ਭੌਰੀਆਂ ਦੇ ਤਿੰਨੇ ਜਾਨਵਰ ਕਲੀਅਰ ਆ। ਤੇ ਆ ਜਿਹੜੀ ਘੋੜੀ ਆ, ਮੱਥੇ ਤੇ ਇਹਦੇ ਬਹੁਤ ਸੋਹਣਾ ਬਲੇਜ ਆ, ਪਿਛਲਾ ਇੱਕ ਪੈਰ ਚਿੱਟਾ ਗਾ। ਸੋ ਪਹਿਲਾਂ ਆਪਾਂ ਗੱਲਬਾਤ ਐਸ ਬਛੇਰੀ ਬਾਰੇ ਕਰਦੇ ਆ। ਇਹ ਬਛੇਰੀ ਦੇ ਮੱਥੇ ਤੇ ਫੁੱਲ ਆ ਦੋਸਤੋ, ਪਿਛਲੇ ਦੋ ਪੈਰ ਚਿੱਟੇ ਆ ਤੇ ਇਹ ਤੂਫਾਨ ਲਾਈਨ ਦੇ ਵਿੱਚੋਂ ਆ ਬੱਚੀ, ਦਇਆਵਾਨ ਘੋੜੇ ਦੀ ਬੱਚੀ ਆ। ਗੁਜਰਾਤ ਦੇ ਵਿੱਚ ਆ ਦਇਆਵਾਨ ਨਾਂ ਦਾ ਘੋੜਾ ਤੇ ਸੂਰਜ ਦੀ ਪੋਤੀ ਆ ਇਹ। ਤਕਰੀਬਨ ਇਹਦੀ ਸਤਾਈ ਅਠਾਈ ਮਹੀਨੇ ਉਮਰ ਹੋ ਗਈ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸੋਹਣੀ ਸੁਨੱਖੀ ਬੜੀ ਆ, ਲੈਂਥ ਬੜੀ ਆ। ਸੋ ਦੋ ਦੰਦ ਹਾਲੇ ਲੱਗੀ ਨਹੀਂ, ਸਟਾਰਟ ਹੋਣ ਵਾਲੀ ਆ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਸੋਹਣਾ ਕੱਦ ਕਾਠ ਕਰਨ ਵਾਲੀ ਮਾਰਵਾੜੀ ਵਛੇਰੀ ਚੰਗੀ ਲਾਈਨ ਦੀ ਖਰੀਦਣਾ ਚਾਹੁੰਦਾ, ਤਾਂ ਤੁਸੀਂ ਇਸ ਵਛੇਰੀ ਬਾਰੇ ਵਿਚਾਰ ਕਰ ਸਕਦੇ ਹੋ। ਆ ਤੁਸੀਂ ਦੇਖੋ, ਸ਼ੋਅ ਬਹੁਤ ਜ਼ਿਆਦਾ ਕਰਦੀ ਆ ਵਛੇਰੀ ਆਪਦੇ ਆਪ ਨੂੰ, ਐਟੀਟਿਊਡ ਬਹੁਤ ਆ ਇਹਦੇ ਵਿੱਚ। ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ, ਸੁੰਬਾਂ ਦੀ ਲੈਂਥ ਚੰਗੀ ਆ ਇਹਦੀ, ਪਿੱਠ ਪੁੜੇ ਦੀ ਚੰਗੀ ਆ, ਖੁੱਲੀ ਡੁੱਲੀ ਘੋੜੀ ਬਣਨਾ ਇਹਨੇ, ਕੱਦ ਕਾਠ ਸੋਹਣਾ ਕਰਨਾਗਾ। ਜਿਹੜੇ ਹਿਸਾਬ ਨਾਲ ਇਹਦੀ ਤਕਰੀਬਨ ਸਤਾਈ ਅਠਾਈ ਮਹੀਨੇ ਉਮਰ ਹੋਈ ਆ, ਕੱਦ ਚੰਗਾ ਕਰਦੀ ਤੁਰੀ ਆਉਂਦੀ ਆ, ਬਾਡੀਦਾਰ ਪੂਰੀ ਖੁੱਲੇ ਸਟਰਕਚਰ ਦੀ ਘੋੜੀ ਬਣਨਾ ਇਹਨੇ। ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਤਿੰਨ ਕੁ ਦਿਨ ਪਹਿਲਾਂ ਨਾ ਆਪਾਂ ਤੁਹਾਨੂੰ ਤਿੰਨ ਜਾਨਵਰ ਹੋਰ ਦਿਖਾਏ ਸੀ, ਨੁਕਰੀ ਘੋੜੀ, ਅਬਲਖ ਘੋੜੀ ਦੇ ਮਗਰ ਵਛੇਰੀ ਤੇ ਇੱਕ ਮਾਰਵਾੜੀ ਘੋੜੀ। ਉਸੇ ਬਾਈ ਦੇ ਕੋਲੇ, yaadu ਦੇ ਕੋਲੇ, ਰੁਪਾਣੇ ਪਿੰਡ ਵਾਲੇ ਦੇ ਕੋਲੇ ਇਹ ਤਿੰਨੇ ਜਾਨਵਰ ਸੇਲ ਆ। ਤੇ ਹੁਣ ਜਿਹੜੀ ਆ ਨੁਕਰੀ ਘੋੜੀ ਆ, ਇਹਦੀ ਜਿਹੜੀ ਉਮਰ ਆ ਤਕਰੀਬਨ ਸੱਤ ਕੁ ਸਾਲ ਆ, ਕੱਦ ਇਹਦਾ ਬਾਹਠ ਇੰਚ ਆ ਦੋਸਤੋ। ਤੇ ਇਹ ਘੋੜੀ ਚਾਰ ਪੰਜ ਮਹੀਨੇ ਪਹਿਲਾਂ ਸੂਈ ਸੀ, ਬਹੁਤ ਜ਼ਿਆਦਾ ਚੰਗੀ ਵਛੇਰੀ ਦਿੱਤੀ ਸੀ ਇਹਨੇ ਪਵਨ ਘੋੜੇ ਤੋਂ, ਜਿਹੜਾ ਗੋਸ਼ੇ ਬਰਾੜ ਦੇ ਕੋਲੇ ਸਾਹੋਕੇ ਵਾਲੀ ਲਾਈਨ ਦਾ ਬੜਾ ਚੰਗਾ ਘੋੜਾ ਗਾ, ਉਹ ਤੋਂ ਬੜੀ ਸੁਨੱਖੀ ਵਛੇਰੀ ਦਿੱਤੀ ਸੀ, ਬਾਈ ਵਰਗਿਆਂ ਨੇ ਸੇਲ ਕਰਤੀ ਸੀ ਬੱਚੀ। ਤੇ ਇਸ ਵਕਤ ਮੌਕੇ ਤੇ ਘੋੜੀ ਖਾਲੀ ਆ। ਹਾਂ, ਘੋੜੀ ਦੇ ਵਿੱਚ ਵਜਨ ਜ਼ਰੂਰ ਘੱਟ ਆ, ਥੋੜੀ ਜਿਹੀ ਲਿੱਸੀ ਜ਼ਰੂਰ ਆ, ਪਰ ਤੁਸੀਂ ਦੇਖੋ ਜਿਹੜੇ ਹਿਸਾਬ ਨਾਲ ਇਹਦੀ ਬਾਹਠ ਇੰਚ ਹਾਈਟ ਆ, ਕੱਦ ਵਿੱਡ ਬੜਾ ਗਾ, ਲੈਂਥ ਬੜੀ ਆ, ਬਾਡੀ ਦੀ ਖੁੱਲੀ ਆ। ਜਦੋਂ ਇਹ ਥੋੜਾ ਜਿਹਾ ਵਜਨ ਪੈ ਕੇ ਘੋੜੀ ਹੋਰ ਤਿਆਰ ਹੋ ਗਈ ਤਾਂ ਇਹਦੀ ਦੇਖੀ ਹੋਰ ਬਣ ਜਾਣੀ ਆ। ਮਾੜੇ ਮੋਟੇ ਕਹਿਰੇ ਸਪੌਟ ਹੈਗੇ ਆ ਬਿੰਦੀਆਂ ਤੇ ਵੈਸੇ ਬਿਲਕੁਲ ਸਾਫ ਸੁਥਰੀ ਆ, ਸੋਹਣੀ ਸੁਨੱਖੀ ਘੋੜੀ ਆ। ਧੌਣ ਧੂਣ ਬੜੀ ਲੰਮੀ ਆ ਤੇ ਪੈਰ ਪੂਰ ਜਮਾ ਐਨ ਸਿੱਧੇ ਆ, ਕੋਈ ਐ ਨਹੀਂ ਹੈਗਾ ਵੀ ਕੋਈ ਗਾਮਚੀ ਜਾਂ ਪੈਰ ਦਬਾਉਂਦੀ ਆ। ਤੁਸੀਂ ਸੁੰਬਾ ਕੰਨੀ ਨਿਗਾਹ ਮਾਰ ਲਓ, ਜਮਾ ਸਿੱਧੇ ਪੈਰ ਆ, ਤੁਰਦੀ ਤਰਦੀ ਬਹੁਤ ਚੰਗਾ, ਸਵਾਰੀ ਦੇ ਹੱਕ ਨੂੰ ਬੜੀ ਵਧੀਆ। ਸੋ ਇਸ ਘੋੜੀ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਤੇ ਆ ਤੁਸੀਂ ਅੱਗੇ ਵੀਡੀਓ ਦੇਖੋਗੇ, ਤੁਰਦੀ ਤਰਦੀ ਬਹੁਤ ਚੰਗਾ ਘੋੜੀ। ਲੈਂਥ ਚੈੱਕ ਕਰੋ ਘੋੜੀ ਦੀ, ਕੰਨ ਕੁੰਨ ਵੀ ਸੁਨੱਖੇ ਆ। ਤੇ ਪਹਿਲਾਂ ਇਹਨੇ ਬੱਚੀ ਬਹੁਤ ਚੰਗੀ ਦਿੱਤੀ ਸੀਗੀ। ਤਕਰੀਬਨ ਚਾਰ ਪੰਜ ਮਹੀਨੇ ਦੀ ਬਛੇਰੀ ਬਾਈ ਵਰਗਿਆਂ ਨੇ ਸੇਲ ਕੀਤੀ ਆ। ਬਹੁਤ ਚੰਗੀ ਸੁਨੱਖੀ ਬਛੇਰੀ ਸੀ। ਪਹਿਲਾਂ ਵੀ ਘੋੜੀ ਨੇ ਬੱਚੇ ਚੰਗੇ ਦਿੱਤੇ ਆ। ਤੇ ਜਿਹੜੀ ਆਹ ਘੋੜੀ ਆ ਮਿੱਤਰੋ, ਇਹ ਵੈਸੇ ਅਨਨੋਨ ਆ। ਇਹਦੀ ਉਮਰ ਹੈਗੀ ਆ ਸਾਢੇ ਛੇ ਸਾਲ ਤੇ ਕੱਦ ਇਕਾਹਠ ਇੰਚ ਆ। ਮੱਥੇ ਤੇ ਬਹੁਤ ਜ਼ਿਆਦਾ ਸੋਹਣਾ ਬਲੇਜ ਆ ਇਹਦੇ। ਪਿਛਲਾ ਇੱਕ ਪੈਰ ਘੋੜੀ ਦਾ ਚਿੱਟਾ ਗਾ। ਇਹਦੇ 'ਚ ਬਰੀਕੀਆਂ ਬੜੀਆਂ ਨੇ। ਲੈਂਥ ਤਾਂ ਤਿੰਨੇ ਜਾਨਵਰਾਂ ਦੀ ਬੜੀ ਚੰਗੀ ਆ, ਪਰ ਆ ਜਿਹੜੀ ਘੋੜੀ ਆ ਨਾ, ਧੌਣ ਧੂਣ ਦੇਖੋ ਤੁਸੀਂ ਇਹਦੀ, ਮਾਰਵਾੜੀ ਕਰੈਕਟਰ ਬਹੁਤ ਵਧੀਆ ਨੇ। ਧੌਣ ਪਤਲੀ ਆ, ਕੰਨ ਕੁੰਨ ਵੀ ਸ਼ੌਕੀਨ ਆ, ਲੈਂਥ ਵੈਸੇ ਵੀ ਓਵਰਆਲ ਬਾਡੀ ਦੀ ਚੰਗੀ ਆ। ਇਹ ਘੋੜੀ ਵੀ ਦੋ ਮਹੀਨੇ ਪਹਿਲਾਂ ਸੂਈ ਸੀ, ਬਹੁਤ ਜ਼ਿਆਦਾ ਚੰਗਾ ਵਛੇਰਾ ਦਿੱਤਾ ਸੀ ਇਹਨੇ ਵੀ, ਤੇ ਉਹ ਬੱਚਾ ਪੂਰਾ ਹੋ ਗਿਆ ਸੀ। ਇਸ ਵਕਤ ਮੌਕੇ ਤੇ ਘੋੜੀ ਖਾਲੀ ਆ ਮਿੱਤਰੋ, ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਯਾਦੂ ਦਾ ਪਿੰਡ ਰੁਪਾਣੇ ਵਾਲੇ ਦਾ ਨੰਬਰ ਤੁਸੀਂ ਨੋਟ ਕਰ ਲਓ, ਛਿਆਨਵੇਂ ਅੱਠ ਪਚਾਸੀ ਤਿੰਨ ਜ਼ੀਰੋ ਚੌਂਹਠ। ਤੇ ਦੂਜਾ ਨੰਬਰ ਬਾਈ ਦੇ ਡੈਡੀ ਦਾ, ਅੰਕਲ jagsir singh ਜੀ ਦਾ, ਪਚਾਨਵੇਂ ਨੌ ਸੌ ਵੀਹ ਅਠਾਸੀ ਅੱਠ ਬਵੰਜਾ। ਦੋਨਾਂ ਨੰਬਰਾਂ 'ਚੋਂ ਕਿਸੇ ਤੇ ਮਰਜ਼ੀ ਕਾਲ ਕਰ ਲਿਓ। ਤਿੰਨੇ ਜਾਨਵਰ ਸਾਫ ਸੁਥਰੇ ਆ, ਦੋਨੇ ਘੋੜੀਆਂ ਸਵਾਰੀ ਦੀਆਂ ਪਾਸ ਨੇ ਤੇ ਬਾਲ ਭੌਰੀਆਂ ਦੀਆਂ ਬਿਲਕੁਲ ਕਲੀਅਰ ਨੇ ਤੇ ਅੰਦਰ ਦੀਆਂ ਸਾਫ਼ ਨੇ, ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰਾ ਸਕਦੇ ਹੋ। ਤਿੰਨ ਚਾਰ ਜਾਨਵਰ ਆਪਾਂ ਤਿੰਨ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਬਾਈ ਦੀ, ਉਹਦੇ 'ਚ ਦਿਖਾਏ ਆ ਤੁਹਾਨੂੰ। ਤਕਰੀਬਨ ਬਾਈ ਦੇ ਕੋਲੇ ਸੱਤ ਅੱਠ ਨਗ ਸੇਲ ਆ, ਦੋ ਤਿੰਨ ਨੁਕਰੀਆਂ ਘੋੜੀਆਂ, ਦੋ ਤਿੰਨ ਮਾਰਵਾੜੀ ਬਛੇਰੀਆਂ ਤੇ ਦੋ ਤਿੰਨ ਮਾਰਵਾੜੀ ਘੋੜੀਆਂ। ਕਾਲ ਕਰ ਲਿਓ ਬਾਈ ਨੂੰ, ਮੁਕਤਸਰ ਦੇ ਨੇੜੇ ਪਿੰਡ ਆ।